ਸ਼ੰਭੂ ਬੈਰੀਅਰ 'ਤੇ ਜਾਂਦੇ ਹੋਏ ਅੱਜ ਇੱਕ ਬੜਾ ਹੀ ਵਿਲੱਖਣ ਇਮਾਰਤ ਦੇ ਦਰਸ਼ਨ ਹੋਏ, ਤਾਂ ਮਨ ਕੀਤਾ ਕਿ ਇਸ ਦੇ ਇਤਿਹਾਸ ਬਾਰੇ ਜਾਣਕਾਰੀ ਲਈ ਜਾਵੇ। ਜਦੋਂ ਜਾ ਕਰ ਦੇਖਿਆ ਤਾਂ ਤਕਰੀਬਨ ਤਿੰਨ ਏਕੜਾਂ ਦੇ ਵਿੱਚ ਬਣੀ ਇਹ ਇਮਾਰਤ ਮੁਗਲ ਸ਼ਾਸਕ ਸ਼ੇਰ ਸ਼ਾਹ ਸੂਰੀ ਵੱਲੋਂ ਬਣਾਈ ਗਈ ਸੀ। ਸ਼ੇਰ ਸ਼ਾਹ ਸੂਰੀ ਨੇ ਪੰਦਰਾਂ ਸੌ ਚਾਲੀ ਵਿੱਚ ਸੂਰਯਵੰਸ਼ ਦਾ ਰਾਜ ਭਾਗ ਮੁਸਲਮਾਨ ਮੁਗਲ ਸ਼ਾਸਕ ਹਮਾਯੂੰ ਨੂੰ ਪੰਦਰਾਂ ਸੌ ਉਨਤਾਲੀ ਦੇ ਅੰਤ ਵਿੱਚ ਹਰਾ ਕੇ ਹਾਸਲ ਕੀਤਾ। ਉਸਨੇ ਸੋਲ੍ਹਵੀਂ ਸਦੀ ਦੌਰਾਨ ਸੈਂਤੀ ਸੌ ਦਸ ਕਿਲੋਮੀਟਰ ਲੰਮਾ ਸ਼ੇਰ ਸ਼ਾਹ ਸੂਰੀ ਮਾਰਗ ਬੰਗਲਾਦੇਸ਼ ਤੋਂ ਲੈ ਕੇ ਲਾਹੌਰ, ਕਾਬਲ ਅਤੇ ਅਫਗਾਨਿਸਤਾਨ ਹੁੰਦਾ ਹੋਇਆ ਮੱਧ ਏਸ਼ੀਆ ਤੱਕ ਬਣਵਾਇਆ, ਤਾਂ ਕਿ ਭਾਰਤ ਦਾ ਵਪਾਰ ਮੱਧ ਏਸ਼ੀਆ ਤੱਕ ਹੋ ਸਕੇ। ਉਸਨੇ ਇਸ ਮਾਰਗ 'ਤੇ ਕੁਝ ਕਿਲੋਮੀਟਰ ਦੇ ਫਾਸਲੇ 'ਤੇ ਵਪਾਰੀਆਂ ਅਤੇ ਆਮ ਲੋਕਾਂ ਲਈ ਆਰਾਮ ਘਰ ਅਤੇ ਸਰਾਵਾਂ ਬਣਵਾਈਆਂ, ਜਿਹੜੀਆਂ ਆਮ ਲੋਕਾਂ ਅਤੇ ਉਸਦੀ ਫੌਜ ਦੇ ਰਹਿਣ ਬਸੇਰੇ ਸਨ। ਇਹਨਾਂ ਸਰਾਵਾਂ ਵਿੱਚ ਆਮ ਪਬਲਿਕ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਦਾ ਪੂਰਾ ਪ੍ਰਬੰਧ ਕੀਤਾ ਗਿਆ ਸੀ। ਇਹ ਸਰਾਵਾਂ ਹਰ ਦਸ ਕਿਲੋਮੀਟਰ 'ਤੇ ਇਸ ਮਾਰਗ 'ਤੇ ਬਣਾਈਆਂ ਗਈਆਂ ਸਨ। ਇਹਨਾਂ ਦੀ ਸਾਂਭ ਸੰਭਾਲ ਲਈ ਪਹਿਰੇਦਾਰ ਵੀ ਲਗਾਏ ਗਏ ਹਨ ਸਰਕਾਰ ਵੱਲੋਂ, ਤਾਂ ਜੋ ਇਹਨਾਂ ਨੂੰ ਕਿਸੇ ਕਿਸਮ ਦਾ ਨੁਕਸਾਨ ਨਾ ਪਹੁੰਚਾਇਆ ਜਾਵੇ। ਔਰ ਛੋਟੀਆਂ ਇੱਟਾਂ ਦੇ ਵਿੱਚ ਬਣਾਇਆ ਇਹ ਮਾਰਗ ਬਹੁਤ ਵਿਲੱਖਣ ਦ੍ਰਿਸ਼।